ਅੱਜ ਕਾਰਪੋਰੇਸ਼ਨ ਫਗਵਾੜਾ ਦੇ ਅੰਦਰ ਸ਼੍ਰੀ ਤੀਸਵਾਲ ਬਸਰਾ ਜੀ ਜਿਹੜੇ ਲਗਾਤਾਰ ਪਿਛਲੇ 4 ਟਰਮ ਤੋਂ ਕੌਂਸਲਰ ਜਿੱਦੇ ਆਏ ਉਹਨਾਂ ਨੇ ਹਮੇਸ਼ਾ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜਿਆ ਔਰ ਬਹੁਜਨ ਸਮਾਜ ਪਾਰਟੀ ਦੇ ਸੱਚੇ ਸੁੱਚੇ ਸਿਪਾਹੀ ਆ ਜਿਨ੍ਹਾਂ ਨੇ ਸਾਥ ਸ਼੍ਰੀ ਕਾਂਚੀ ਰਾਮ ਜੀ ਦੇ ਅੰਦਰ ਦੇ ਮੂਵਮੈਂਟ ਦੇ ਨਾਲ ਲਗਾਤਾਰ ਮੁੰਡੇ ਨਾਲ ਮੁੰਡਾ ਜੋੜ ਕੇ ਕੰਮ ਕੀਤਾ ਅੱਜ ਫਗਵਾੜਾ ਕਾਰਪੋਰੇਸ਼ਨ ਜਿਹੜੀ ਚੋਣ ਹੋਈ ਹੈ ਉਹਦੇ ਵਿੱਚ ਸੀਨੀਅਰ ਡਿਪਟੀ ਮੇਅਰ ਵੋਜਨ ਸਮਾਜ ਪਾਰਟੀ ਦੇ ਸ਼੍ਰੀ ਤੇਜਪਾਲ ਬਸਲਾ ਜੀ ਬਣੇ ਆ ਔਰ ਵੋਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਬਹੁਤ ਖੁਸ਼ੀ ਦੀ ਲਹਿਰ ਆ ਕਿ ਵੋਜਨ ਸਮਾਜ ਪਾਰਟੀ ਜਿਹੜਾ ਫਗਵਾੜਾ ਚਹਿਰਾ ਹੈ ਉਹਦੇ ਉੱਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਤੇ ਕਾਬਜ ਹੋਏ ਆ ਇਹਦੇ ਨਾਲ ਜਿਹੜਾ ਫਗਵਾੜਾ ਔਰ ਫਗਵਾੜੇ ਦੇ ਨਾਲ ਲੱਗਦੇ ਇਲਾਕੇ ਦੇ ਅੰਦਰ ਜਿਹੜੀ ਡਿਵੈਲਪਮੈਂਟ ਦਾ ਕੰਮ ਹੈ ਵੋਜਨ ਸਮਾਜ ਪਾਰਟੀ ਦੀ ਮੂਵਮੈਂਟ ਨੂੰ ਅੱਗੇ ਵਧਾਉਣ ਦਾ ਕੰਮ ਹੈ ਸ਼੍ਰੀ ਤੇਜਪਾਲ ਬਸਰਾ ਜੀ ਕਰਨਗੇ ਸਾਡੇ ਸਮੁੱਚੀ ਵਰਜਨ ਸਮਾਜ ਪਾਰਟੀ ਦੀ ਲੋਕਲ ਟੀਮ ਵਰਜਨ ਸਮਾਜ ਪਾਰਟੀ ਦੇ ਇੰਚਾਰਜ ਸ਼੍ਰੀ ਅਜੀਤ ਸਿੰਘ ਪੈਣੀ ਜੀ ਸ਼੍ਰੀ ਪਰਵੀਨ ਬੰਗਾ ਜੀ ਮਾਨਜੋ ਖਲਵਾੜਾ ਜੀ ਮਾਨਜੋ ਖੀੜਾ ਜੀ ਔਰ ਬਹੁਤ ਸਾਰੇ ਬਹੁਤ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਅੱਜ ਇੱਥੇ ਇਹਨਾਂ ਨੂੰ ਵਧਾਈ ਦੇਣ ਲਈ ਪਹੁੰਚੇ ਆ ਮੈਂ ਆਸ ਕਰਦਾ ਕਿ ਇਹਨਾਂ ਦੀ ਅਗਵਾਈ ਦੇ ਅੰਦਰ ਚੌਰੀ ਕਾ ਨਾਮ ਜੀ ਜਿਹੜੇ ਜੰਮੂ ਕਸ਼ਮੀਰ ਦੇ ਔਰ ਪੰਜਾਬ ਦੇ ਵੀ ਇੰਚਾਰਜ ਰਹੇ ਹਨ ਔਰ ਵੀ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਮਾਨਜੋ ਪ੍ਰਦੀਪ ਮਾਲ ਜੀ ਜਿਹੜੇ ਲਗਾਤਾਰ ਨੌਜਵਾਨ ਬੋਝ ਜੀ ਹੋਰ ਸਾਰੇ ਸਰਕਾਰ ਜੋ ਨੌਜਵਾਨ ਸਾਥੀ ਜਿਨ੍ਹਾਂ ਨੇ ਬੋਝਨ ਸਮਾਜ ਪਾਰਟੀ ਨੂੰ ਜਿਤਾਉਣ ਲਈ ਫੁਵਾੜੇ ਦੇ ਵਿੱਚ ਤਨਮਨ ਧਨ ਦੇ ਨਾਲ ਸਹਿਯੋਗ ਕੀਤਾ ਅੱਜ ਵੀ ਉਹਨਾਂ ਦੇ ਇਸ ਜਿਹੜੀ ਕੋਸ਼ਿਸ਼ ਸੀ ਜਿਹੜੀ ਉਹਨਾਂ ਦੀ ਮਿਹਨਤ ਸੀ ਉਹਨੂੰ ਮੂਰ ਲੱਗਿਆ ਸ਼੍ਰੀ ਤੇਜਪਾਲ ਬਸਰਾ ਜੀ ਜਿਹੜੇ ਸੀਨੀਅਰ ਡਿਪਟੀ ਮੇਅਰ ਫੁਵਾੜਾ ਦੇ ਚੁਣੇ ਗਏ ਜਿਹਦਾ ਨਾਲ ਬੋਝਨ ਸਮਾਜ ਪਾਰਟੀ ਨੂੰ ਸਮੂੱਚੀ ਬੋਝਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ ਧੰਨ

ਦੇ ਵਾਈਟ ਡੇ ਕਰਾਓ